ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਜੀਵਨ ਸਾਥੀ ਦਾ ਕੀ ਰੋਲ ਹੁੰਦਾ, ਇਹਦੇ ਬਾਰੇ ਤਾਂ ਆਪਾਂ ਸਾਰੇ ਜਾਣਦੇ ਹਾਂ। ਪਰ ਕਿਹਾ ਜਾਂਦਾ ਹੈ ਕਿ ਜੇ ਸਾਨੂੰ ਇੱਕ ਚੰਗਾ ਜੀਵਨ ਸਾਥੀ ਮਿਲ ਜਾਵੇ ਤਾਂ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਕਈ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਜੀਵਨ ਸਾਥੀ ਸਹੀ ਨਹੀਂ ਮਿਲਦਾ ਅਤੇ ਉਹਨਾਂ ਦੀ ਜ਼ਿੰਦਗੀ ਬਿਲਕੁਲ ਇੱਕ ਲਾਸ਼ ਦੀ ਤਰ੍ਹਾਂ ਹੁੰਦੀ ਹੈ। ਪਰ ਕਹਿੰਦੇ ਨੇ ਜੇ ਕਿਸੇ ਲਾਸ਼ ਨੂੰ ਜਗਾਉਣਾ ਹੋਵੇ, ਕਿਸੇ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰਨੀਆਂ ਹੋਣ, ਤਾਂ ਇੱਕ ਚੰਗਾ ਜੀਵਨ ਸਾਥੀ ਕੁਝ ਵੀ ਕਰ ਸਕਦਾ ਹੈ। ਅੱਜ ਅਸੀਂ ਤੁਹਾਡੇ ਨਾਲ ਇੱਕ ਅਜਿਹੀ ਹੀ ਘਟਨਾ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਜੀਵਨ ਸਾਥੀ ਨੇ ਆਪਣੇ ਜੀਵਨ ਸਾਥੀ ਨੂੰ ਗੋਦੀ ਚੁੱਕ ਕੇ ਲਾਵਾਂ ਲਈਆਂ। ਇਹ ਗੱਲ ਕਿਸੇ ਹੋਰ ਦੀ ਨਹੀਂ ਬਲਕਿ ਗਗਨ ਦੀ ਹੈ, ਜੋ ਕਿ ਸਮਰਾਲਾ ਦੇ ਇੱਕ ਨੇੜਲੇ ਪਿੰਡ ਦੀ ਰਹਿਣ ਵਾਲੀ ਕੁੜੀ ਸੀ। ਉਹ ਬਚਪਨ ਤੋਂ ਹੀ ਬਹੁਤ ਸਿਆਣੀ ਤੇ ਸੁਚੱਜੀ ਹੋਣ ਕਰਕੇ ਸਕੂਲ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਹੁਣ ਉਹਨਾਂ ਨੇ 10ਵੀਂ ਦੀ ਪੜ੍ਹਾਈ ਪੂਰੀ ਕਰ ਲਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਪਿੰਡ ਦੇ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਕਲਾਸਾਂ ਨਹੀਂ ਮਿਲੀਆਂ ਤਾਂ ਉਹਨਾਂ ਨੂੰ ਸਮਰਾਲੇ ਸ਼ਹਿਰ ਦੇ ਵਿੱਚ ਜਾਣਾ ਪੈਂਦਾ। ਉਸ ਸਮੇਂ ਪੰਜਾਬ ਸਰਕਾਰ ਦੇ ਵੱਲੋਂ ਲੜਕੀਆਂ ਨੂੰ ਸਾਈਕਲ ਵੀ ਦਿੱਤੇ ਗਏ ਸੀ, ਤਾਂ ਉਹ ਆਪਣੀਆਂ ਸਹੇਲੀਆਂ ਦੇ ਨਾਲ ਸਮਰਾਲਾ ਪਿੰਡ ਦੇ ਵਿੱਚ ਪੜ੍ਹਨ ਜਾਂਦੀ। ਪਿੰਡ ਤੋਂ ਲੈ ਕੇ ਸਮਰਾਲੇ ਦਾ ਸਫ਼ਰ ਉਹ ਸਾਈਕਲ 'ਤੇ ਹੀ ਤੈਅ ਕਰਦੀਆਂ, ਹੌਲੀ ਹੌਲੀ ਜਾਂਦੀਆਂ ਅਤੇ ਫਿਰ ਘਰ ਵਾਪਸ ਆ ਜਾਂਦੀਆਂ। ਚਾਰੇ ਪੰਜੇ ਸਹੇਲੀਆਂ ਇਕੱਠੀਆਂ ਹੋ ਕੇ ਸਵੇਰ ਵੇਲੇ ਸਕੂਲ ਨੂੰ ਚਾਲੇ ਪਾ ਲੈਂਦੀਆਂ ਅਤੇ ਉਹਨਾਂ ਦੀ ਕਲਾਸ ਦੇ ਵਿੱਚ ਬਹੁਤ ਸਾਰੇ ਹੋਰ ਵੀ ਬੱਚੇ ਪੜ੍ਹਦੇ ਸੀ। ਕਿਹਾ ਜਾਵੇ ਤਾਂ 40 ਤੋਂ 50 ਮੁੰਡੇ ਅਤੇ 20 ਤੋਂ 23 ਕੁੜੀਆਂ ਸੀ, ਜਿਸ ਕਰਕੇ ਕਦੇ ਵੀ ਗਗਨ ਨੇ ਅਜਿਹੀ ਹਰਕਤ ਨਹੀਂ ਕੀਤੀ ਕਿ ਉਸ ਨੂੰ ਕਿਸੇ ਅੱਗੇ ਨੀਵਾਂ ਝੁਕਣਾ ਪਵੇ। ਇੱਕ ਦਿਨ ਅਜਿਹੀ ਅਣਹੋਣੀ ਹੋ ਜਾਂਦੀ ਹੈ ਕਿ ਗਗਨ ਅਤੇ ਉਸ ਦੀਆਂ ਚਾਰੇ ਸਹੇਲੀਆਂ ਉਸਦੇ ਨਾਲ ਆ ਰਹੀਆਂ ਹੁੰਦੀਆਂ ਨੇ ਅਤੇ ਪਿੰਡ ਵਾਲੀ ਸੜਕ ਦੇ ਉੱਪਰ ਦੋ ਟਰੱਕ ਵੱਡੀ ਮਾਤਰਾ ਦੇ ਵਿੱਚ ਜਦੋਂ ਤੇਜ਼ੀ ਨਾਲ ਆ ਰਹੇ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਗਗਨ ਦੇ ਸਾਈਕਲਾਂ 'ਤੇ ਫੇਟ ਵੱਜ ਜਾਂਦੀ ਹੈ। ਪਹਿਲੇ ਨੇ ਤਾਂ ਓਵਰਟੇਕ ਕਰ ਲਿਆ ਹੁੰਦਾ ਅਤੇ ਪਰ ਦੂਜਾ ਟਰੱਕ ਬਿਲਕੁਲ ਵੀ ਨਹੀਂ ਦੇਖ ਪਾਉਂਦਾ, ਕਿਉਂਕਿ ਸਰਦੀ ਦਾ ਮੌਸਮ ਹੋਣ ਕਰਕੇ ਬਹੁਤ ਜ਼ਿਆਦਾ ਧੁੰਦ ਸੀ ਅਤੇ ਉਹਨਾਂ ਕਰਕੇ ਫੇਟ ਵੱਜ ਜਾਂਦੀ ਹੈ। ਗਗਨ ਦਾ ਸਾਈਕਲ ਤਾਂ ਬਿਲਕੁਲ ਹੀ ਟੁੱਟ ਫੁੱਟ ਜਾਂਦਾ ਏ ਅਤੇ ਗਗਨ ਦੇ ਸੱਟਾਂ ਵੀ ਬਹੁਤ ਲੱਗਦੀਆਂ ਨੇ। ਉਸ ਦੀਆਂ ਸਹੇਲੀਆਂ ਕੁਝ ਕੁ ਤਾਂ ਖੇਤਾਂ ਵਾਲੇ ਪਾਸੇ ਜੋ ਡਿੱਗ ਪੈਂਦੀਆਂ ਨੇ, ਉਹਨਾਂ ਦੀ ਜ਼ਿੰਦਗੀ ਤਾਂ ਬਚ ਜਾਂਦੀ ਹੈ, ਪਰ ਗਗਨ ਅਤੇ ਉਸਦੀ ਪੱਕੀ ਸਹੇਲੀ ਸੀ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਨਵੇਂ ਹੀ ਮੋੜ ਆ ਜਾਂਦੇ ਨੇ। ਗਗਨ ਦਾ ਇੱਕ ਹੱਡੀਆਂ ਦੀ ਮੁੱਠ ਹੀ ਬਣ ਜਾਂਦੀ ਹੈ, ਕਿਉਂਕਿ ਉਸਦੇ ਬਹੁਤ ਸਾਰੇ ਫ੍ਰੈਕਚਰ ਆਏ ਹੁੰਦੇ ਨੇ। ਮਲਟੀ ਫ੍ਰੈਕਚਰ ਹੋਣ ਕਰਕੇ ਡਾਕਟਰ ਉਸਨੂੰ ਕਹਿ ਦਿੰਦੇ ਨੇ ਕਿ ਨਾ ਇਹ ਤੁਰ ਸਕਦੀ ਹੈ ਅਤੇ ਨਾ ਹੀ ਇਹ ਕੁਝ ਹੁਣ ਕਰ ਸਕਦੀ ਹੈ। ਜਿਸ ਤੋਂ ਬਾਅਦ ਗਗਨ ਬਹੁਤ ਦੁਖੀ ਹੁੰਦੀ ਹੈ। ਪਰਿਵਾਰ ਵਾਲੇ ਆਪਣੀ ਵਾਹ ਲਾ ਦਿੰਦੇ ਨੇ ਕਿ ਇਸ ਦਾ ਕਿਵੇਂ ਨਾ ਕਿਵੇਂ ਕਰਕੇ ਇਲਾਜ ਕਰਵਾਇਆ ਜਾਵੇ, ਪਰ ਅਫਸੋਸ ਕਿ ਉਹ ਬਿਲਕੁਲ ਵੀ ਤੁਰ ਫਿਰ ਨਹੀਂ ਸਕਦੀ। ਉਸ ਦਾ ਪੜ੍ਹਾਈ ਦਾ ਸੁਪਨਾ, ਜੋ ਕਿ ਉਹ ਵੱਡੇ ਸੁਪਨੇ ਦੇਖਦੀ ਸੀ ਅਤੇ ਕਹਿੰਦੀ ਸੀ ਕਿ ਮੈਂ ਪੜ੍ਹ ਲਿਖ ਕੇ ਇੱਕ ਵੱਡੀ ਅਫਸਰ ਬਣਨਾ ਹੈ, ਉਹ ਵੀ ਉੱਥੇ ਹੀ ਰੁਲ ਜਾਂਦਾ ਹੈ। ਜਿਸ ਤੋਂ ਬਾਅਦ ਗਗਨ ਘਰ ਦੇ ਵਿੱਚ ਬਿਲਕੁਲ ਹੀ ਮਾਯੂਸ ਹੋ ਜਾਂਦੀ ਹੈ, ਦੁਖੀ ਰਹਿਣ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਮੇਰੇ ਤਾਂ ਸਾਰੇ ਹੀ ਸੁਪਨੇ ਟੁੱਟ ਗਏ। ਪਰ ਫਿਰ ਵੀ ਡਿਸਟੈਂਸ ਦੇ ਕਰਕੇ ਉਹ ਆਪਣੀ BA ਦੀ ਪੜ੍ਹਾਈ ਤਾਂ ਪੂਰੀ ਕਰ ਲੈਂਦੀ ਹੈ ਅਤੇ ਹੁਣ ਉਸਦੀ ਉਮਰ ਵੀ ਵੱਧਦੀ ਜਾਂਦੀ ਹੈ, ਜਿਸ ਕਰਕੇ ਪਰਿਵਾਰ ਵਾਲੇ ਅਤੇ ਰਿਸ਼ਤੇਦਾਰ ਵੀ ਪਰੇਸ਼ਾਨ ਹੁੰਦੇ ਨੇ ਅਤੇ ਕਹਿੰਦੇ ਨੇ ਕਿ ਹੁਣ ਕੁੜੀ ਦਾ ਵਿਆਹ ਕਿਵੇਂ ਹੋਊਗਾ, ਇਸ ਨਾਲ ਤਾਂ ਕਿਸੇ ਨੇ ਵਿਆਹ ਵੀ ਨਹੀਂ ਕਰਵਾਉਣਾ।
ਜਿਸ ਤੋਂ ਬਾਅਦ ਗਗਨ ਵੀ ਇਹ ਗੱਲ ਸੁਣ ਕੇ ਦੁਖੀ ਹੋ ਜਾਂਦੀ ਹੈ, ਪਰ ਉਹ ਆਪਣੇ ਨਾਨਕਿਆਂ ਦੇ ਘਰ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜਦੋਂ ਜਾਣ ਲੱਗਦੀ ਹੈ ਤਾਂ ਉਸਦਾ ਮਨ ਗੁਰੂ ਵਾਲੇ ਪਾਸੇ ਮੁੜ ਜਾਂਦਾ ਹੈ। ਕਹਿੰਦੇ ਨੇ ਜਦੋਂ ਸਾਨੂੰ ਕਿਸੇ ਦਾ ਸਹਾਰਾ ਨਾ ਮਿਲੇ, ਜਦੋਂ ਅਸੀਂ ਬਹੁਤ ਦੁਖੀ ਹੋ ਜਾਈਏ ਤਾਂ ਸਾਨੂੰ ਇੱਕੋ ਇੱਕ ਸਹਾਰਾ ਮਿਲਦਾ ਏ, ਉਹ ਹੈ ਪਰਮਾਤਮਾ ਦਾ ਘਰ। ਜਦੋਂ ਆਪਣੇ ਨਾਨਕੇ ਘਰ ਜਾਂਦੀ ਹੈ ਤੇ ਆਪਣੇ ਨਾਨਾ ਨਾਨੀ ਨਾਲ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕ ਕੇ ਆਉਂਦੀ ਹੈ ਤਾਂ ਉਸ ਦਿਨ ਤੋਂ ਬਾਅਦ ਗਗਨ ਨੂੰ ਕਿਸੇ ਨਾਲ ਵੀ ਮੋਹ ਨਹੀਂ ਰਹਿੰਦਾ। ਫਿਰ ਗਗਨ ਸਾਰਿਆਂ ਦਾ ਮੋਹ ਛੱਡ ਕੇ ਬਸ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋ ਜਾਂਦੀ ਹੈ। ਸਵੇਰ ਸ਼ਾਮ ਗੁਰਬਾਣੀ ਪੜ੍ਹਦੀ ਹੈ ਤੇ ਪਰਮਾਤਮਾ ਦਾ ਨਾਮ ਧਿਆਉਂਦੀ ਹੈ। ਨਾਮ ਧਿਆਉਂਦੇ ਧਿਆਉਂਦੇ ਉਸਨੂੰ ਇਹ ਗੱਲ ਸਮਝ ਲੱਗ ਜਾਂਦੀ ਹੈ ਕਿ ਮੈਨੂੰ ਕਿਸੇ ਦਾ ਮੋਹ ਨਹੀਂ ਕਰਨਾ ਚਾਹੀਦਾ, ਬਸ ਪਰਮਾਤਮਾ ਦਾ ਹੀ ਸਹਾਰਾ ਤੱਕਣਾ ਚਾਹੀਦਾ ਹੈ। ਇਹ ਗੱਲਾਂ ਕਰਦੇ ਕਰਦੇ ਪਰਿਵਾਰ ਵਾਲੇ ਤਾਂ ਕਿਤੇ ਨਾ ਕਿਤੇ ਦੁਖੀ ਹੁੰਦੇ ਨੇ, ਪਰ ਉਸਦੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਮੋੜ ਉਦੋਂ ਆਉਂਦਾ ਜਦੋਂ ਗਗਨ ਦੇ ਲਈ ਆਪ ਇੱਕ ਮੁੰਡਾ ਰਿਸ਼ਤਾ ਭੇਜਦਾ, ਜਿਸ ਨੂੰ ਸੁਣ ਕੇ ਪਰਿਵਾਰ ਵਾਲੇ ਖੁਸ਼ ਹੋ ਜਾਂਦੇ ਨੇ ਤੇ ਕਹਿੰਦੇ ਨੇ ਕਿ ਆਖਿਰ ਸਾਡੀ ਧੀ ਨੂੰ ਕਿਸ ਨੇ ਰਿਸ਼ਤਾ ਭੇਜਿਆ। ਪਰ ਰਿਸ਼ਤੇਦਾਰ ਤਾਂ ਬਹੁਤ ਗੱਲਾਂ ਕਰਦੇ ਨੇ ਕਿ ਇਸ ਅਪਾਹਜ ਦੇ ਨਾਲ ਕੌਣ ਰਿਸ਼ਤਾ ਕਰਾਊਗਾ, ਪਰ ਉਹ ਮੁੰਡਾ ਸੱਚਮੁੱਚ ਗਗਨ ਦੇ ਲਈ ਰਿਸ਼ਤਾ ਭੇਜਦਾ ਤੇ ਆਖਿਰ ਉਹ ਰਿਸ਼ਤਾ ਕਿਉਂ ਭੇਜਦਾ, ਇਹ ਤੁਹਾਨੂੰ ਵੀਡੀਓ ਦੇ ਅੰਤ ਦੇ ਵਿੱਚ ਦੱਸਾਂਗੇ। ਤੁਸੀਂ ਵੀਡੀਓ ਦੇ ਅੰਤ ਤੱਕ ਸਾਡੇ ਨਾਲ ਜ਼ਰੂਰ ਬਣੇ ਰਹੋ। ਜਦੋਂ ਪਰਿਵਾਰ ਦੇ ਵਿੱਚ ਰਿਸ਼ਤਾ ਆ ਜਾਂਦਾ ਹੈ ਤਾਂ ਪਰਿਵਾਰ ਵਾਲੇ ਬਹੁਤ ਖੁਸ਼ ਹੁੰਦੇ ਨੇ ਤੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੰਦੇ ਨੇ। ਪਰ ਕਿਤੇ ਨਾ ਕਿਤੇ ਗਗਨ ਸੋਚਦੀ ਹੈ ਕਿ ਮੇਰੇ ਨਾਲ ਵਿਆਹ ਕਰਵਾਉਣ ਵਾਲਾ ਕਿਹੜਾ ਮੁੰਡਾ ਤਿਆਰ ਹੋ ਗਿਆ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੁੰਦੀਆਂ ਨੇ ਤੇ ਵਿਆਹ ਵਾਲੇ ਮੁੰਡੇ ਵਾਲੇ ਜਦੋਂ ਕੁੜੀ ਨੂੰ ਦੇਖਣ ਆਉਂਦੇ ਨੇ ਤਾਂ ਉਹ ਪਹਿਲੀ ਨਜ਼ਰ ਦੇ ਵਿੱਚ ਉਸਨੂੰ ਹਾਂ ਕਰ ਦਿੰਦੇ ਨੇ ਤੇ ਕਹਿੰਦੇ ਨੇ ਸਾਡੇ ਮੁੰਡੇ ਦਾ ਤਾਂ ਇਸੇ ਕੁੜੀ ਨਾਲ ਹੀ ਰਿਸ਼ਤਾ ਹੋਣਾ ਏ। ਇਸ ਤੋਂ ਬਾਅਦ ਗਗਨ ਦੇ ਪਰਿਵਾਰ ਵਾਲੇ ਬਹੁਤ ਖੁਸ਼ ਹੁੰਦੇ ਨੇ ਤੇ ਵਿਆਹ ਵਾਲਾ ਦਿਨ ਵੀ ਆ ਜਾਂਦਾ ਹੈ। ਜਦੋਂ ਲਾਵਾਂ ਹੋਣ ਲੱਗਦੀਆਂ ਨੇ ਤਾਂ ਉਸ ਸਮੇਂ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਤਾਂ ਇਹੀ ਸੋਚ ਹੁੰਦੀ ਹੈ ਕਿ ਆਖਿਰ ਉਹ ਲਾਵਾਂ ਕਿਵੇਂ ਲਊਗੀ, ਕਿਉਂਕਿ ਗਗਨ ਨੂੰ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲਾਂ ਹੀ ਬਿਠਾ ਦਿੱਤਾ ਜਾਂਦਾ ਹੈ। ਭਾਵੇਂ ਕਿ ਗਗਨ ਦੇ ਘਰ ਵਾਲੇ ਤੇ ਉਸਦੇ ਪਰਿਵਾਰ ਵਾਲਿਆਂ ਨੂੰ ਤਾਂ ਇਸ ਗੱਲ ਦਾ ਪਤਾ ਸੀ ਕਿ ਉਸਦੇ ਲੱਤਾਂ ਬਾਹਾਂ ਨਹੀਂ ਨੇ ਤੇ ਉਹ ਅਪਾਹਜ ਹੈ, ਪਰ ਫਿਰ ਵੀ ਉਹ ਕਿਵੇਂ ਨਾ ਕਿਵੇਂ ਕਰਕੇ ਉੱਥੇ ਬੈਠੀ ਰਹਿੰਦੀ ਹੈ ਤੇ ਚੁੱਪ ਰਹਿੰਦੀ ਹੈ। ਤੇ ਜਦੋਂ ਗ੍ਰੰਥੀ ਸਿੰਘ ਜੀ ਲਾਵਾਂ ਪੜ੍ਹਦੇ ਨੇ ਤਾਂ ਉਸ ਸਮੇਂ ਲਾੜਾ ਕੀ ਕਰਦਾ ਹੈ, ਗਗਨ ਨੂੰ ਗੋਦੀ ਚੁੱਕ ਲੈਂਦਾ ਹੈ ਤੇ ਗੋਦੀ ਚੁੱਕ ਕੇ ਲਾਵਾਂ ਲੈਂਦਾ ਹੈ। ਉਸ ਵੇਲੇ ਵਿਆਹ ਦੇ ਵਿੱਚ ਆਏ ਰਿਸ਼ਤੇਦਾਰ ਗੱਲਾਂ ਕਰਦੇ ਨੇ ਤੇ ਕਹਿੰਦੇ ਨੇ ਕਿ ਇਹ ਤਾਂ ਮੁੰਡਾ ਸੀਏ ਬਣਿਆ ਹੋਇਆ, ਇਸ ਕੋਲ ਤਾਂ ਬਹੁਤ ਪੈਸਾ ਹੈ, ਇਸ ਨੂੰ ਇਹੀ ਕੁੜੀ ਮਿਲੀ ਸੀ, ਇਸ ਦਾ ਤਾਂ ਵਿਆਹ ਵਧੀਆ ਘਰੇ ਹੋ ਜਾਣਾ। ਗਗਨ ਦੇ ਸਹੁਰੇ ਪਰਿਵਾਰ ਵਾਲੇ ਬਹੁਤ ਅਮੀਰ ਸੀ ਤੇ ਉਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਤੇ ਇਹ ਮੁੰਡਾ ਕੋਈ ਹੋਰ ਨਹੀਂ ਬਲਕਿ ਅਮਨ ਸੀ, ਜੋ ਕਿ ਗਗਨ ਨੂੰ ਬਚਪਨ ਤੋਂ ਪਿਆਰ ਕਰਦਾ ਤੇ ਉਸਨੇ ਦੱਸਿਆ ਕਿ ਕਿਸ ਤਰ੍ਹਾਂ ਮੈਂ ਇਸ ਨੂੰ ਪਿਆਰ ਕਰਦਾ ਸੀ ਤੇ ਬਾਅਦ ਦੇ ਵਿੱਚ ਜਦੋਂ ਮੈਨੂੰ ਪਤਾ ਲੱਗਿਆ ਕਿ ਇਸ ਦਾ ਐਕਸੀਡੈਂਟ ਹੋ ਗਿਆ ਤਾਂ ਮੈਂ ਸੋਚਿਆ ਕਿ ਜਦੋਂ ਉਸਦਾ ਸਭ ਕੁਝ ਠੀਕ ਸੀ, ਜਦੋਂ ਉਹ ਬਿਲਕੁਲ ਸਹੀ ਸੀ ਤਾਂ ਮੈਂ ਉਸਨੂੰ ਪਿਆਰ ਕਰਦਾ ਸੀ, ਪਰ ਅੱਜ ਉਸਦੇ ਨਾਲ ਕੋਈ ਅਣਹੋਣੀ ਵਾਪਰ ਗਈ ਹੈ ਤਾਂ ਮੇਰਾ ਪਿਆਰ ਕਿਵੇਂ ਘਟ ਸਕਦਾ ਹੈ। ਇਹ ਗੱਲਾਂ ਸੋਚਣ 'ਤੇ ਮੈਨੂੰ ਮਜਬੂਰ ਕਰ ਦਿੱਤਾ ਤੇ ਮੈਂ ਆਪਣੇ ਪਰਿਵਾਰ ਵਾਲਿਆਂ ਦੇ ਨਾਲ। ਜਿਸ ਤੋਂ ਬਾਅਦ ਅਮਨ ਨੇ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਕਿਸ ਤਰ੍ਹਾਂ ਤਾਂ ਅਮਨ ਦੇ ਪਰਿਵਾਰ ਵਾਲਿਆਂ ਨੇ ਉਸਦੀ ਗੱਲ ਨੂੰ ਸਮਝਿਆ ਤੇ ਕਿਹਾ ਕਿ ਇਹ ਗੱਲ ਤਾਂ ਬਿਲਕੁਲ ਸਹੀ ਕਹੀ ਹੈ ਕਿ ਜਦੋਂ ਕੁੜੀ ਠੀਕ ਸੀ ਤਾਂ ਉਸਨੂੰ ਤੂੰ ਪਿਆਰ ਕਰਦਾ ਸੀ ਤੇ ਅੱਜ ਉਸਦੇ ਅਪਾਹਿਜ ਹੋਣ ਤੇ ਤੂੰ ਉਸਨੂੰ ਛੱਡ ਰਿਹਾ ਹੈ। ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਇਹ ਗੱਲ ਸੁਣੀ ਤਾਂ ਉਹ ਵੀ ਹੈਰਾਨ ਹੋ ਗਏ। ਪਰ ਗਗਨ ਨੂੰ ਇਸ ਗੱਲ ਬਾਰੇ ਉਦੋਂ ਪਤਾ ਲੱਗਿਆ ਜਦੋਂ ਉਹ ਵਿਆਹ ਕੇ ਅਮਨ ਦੇ ਘਰ ਗਈ ਤੇ ਅਮਨ ਨੇ ਉਸਨੂੰ ਸਾਰੀ ਗੱਲ ਦੱਸੀ। ਜਦੋਂ ਫੇਰਾ ਪਾ ਕੇ ਆਪਣੇ ਪੇਕਿਆਂ ਦੇ ਘਰ ਪਹੁੰਚੀ ਤਾਂ ਉਸਨੇ ਪਰਿਵਾਰ ਵਾਲਿਆਂ ਨੂੰ ਜਦੋਂ ਇਹ ਗੱਲ ਆਖੀ ਤਾਂ ਉਹ ਵੀ ਕਹਿਣ ਲੱਗੇ ਕਿ ਸਾਡੀ ਕੁੜੀ ਤਾਂ ਬਿਲਕੁਲ ਸਹੀ ਹੱਥਾਂ ਦੇ ਵਿੱਚ ਗਈ ਹੈ, ਸਾਡੀ ਕੁੜੀ ਨੂੰ ਤਾਂ ਇੱਕ ਅਜਿਹਾ ਹਮਸਫਰ ਮਿਲਿਆ ਜੋ ਕਿ ਉਸਨੂੰ ਫੁੱਲਾਂ ਵਾਂਗ ਰੱਖੇਗਾ। ਜਿਸ ਤੋਂ ਬਾਅਦ ਗਗਨ ਤੇ ਅਮਨ ਹੌਲੀ-ਹੌਲੀ ਖੁਸ਼ ਰਹਿਣ ਲੱਗੇ ਤੇ ਕਹਿਣ ਲੱਗੇ ਕਿ ਹੁਣ ਤਾਂ ਸਾਡੀ ਜ਼ਿੰਦਗੀ ਵੀ ਸਵਰਗ ਬਣ ਗਈ ਹੈ। ਗਗਨ ਜੋ ਸਾਰਾ ਦਿਨ ਦੁਖੀ ਰਹਿੰਦੀ ਸੀ, ਉਹ ਵੀ ਹੁਣ ਖੁਸ਼ ਰਹਿਣ ਲੱਗ ਪਈ ਤੇ ਉਸਦੀ ਜ਼ਿੰਦਗੀ ਦੇ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਕਿਹਾ ਜਾਂਦਾ ਹੈ ਕਿ ਪਰਮਾਤਮਾ ਆਪੇ ਜੋੜੀਆਂ ਬਣਾਉਂਦਾ, ਪਰ ਇਸ ਜੋੜੀ ਨੇ ਤਾਂ ਬਿਲਕੁਲ ਹੀ ਕਮਾਲ ਕਰ ਦਿੱਤਾ ਕਿ ਕਿਸ ਤਰ੍ਹਾਂ ਆਪਣੇ ਪਿਆਰ ਦੀ ਮਿਸਾਲ ਵੀ ਦਿੱਤੀ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਲੋਕ ਦੇਖਦੇ ਹਾਂ ਆਪਾਂ, ਨੌਜਵਾਨ ਪੀੜ੍ਹੀ ਇੱਕ ਨਹੀਂ, ਦੋ ਨਹੀਂ, ਬਹੁਤ ਰਿਸ਼ਤਿਆਂ ਦੇ ਵਿੱਚ ਜੁੜੀ ਹੋਈ ਹੈ ਤੇ ਉਲਝੀ ਹੋਈ ਹੈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਾਡੀ ਜ਼ਿੰਦਗੀ ਦਾ ਅਗਲੇਰਾ ਸਫਲ ਕਿਵੇਂ ਦਾ ਹੋਣਾ ਹੈ। ਤਾਂ ਸਾਨੂੰ ਸਮਝਣਾ ਚਾਹੀਦਾ ਇਸ ਗੱਲ ਨੂੰ ਕਿ ਜੇਕਰ ਅਸੀਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਜਾਣਾ ਹੈ ਤਾਂ ਉਸਦੀ ਜ਼ਿੰਦਗੀ ਦੇ ਬਾਰੇ ਵੀ ਸਾਨੂੰ ਸੋਚਣਾ ਚਾਹੀਦਾ ਹੈ, ਫਿਰ ਉਹ ਸਾਡਾ ਆਪਣਾ ਹੋਵੇ ਚਾਹੇ ਬੇਗਾਨਾ, ਕਿਉਂਕਿ ਜ਼ਿੰਦਗੀ ਸਾਰਿਆਂ ਦੀ ਇੱਕੋ ਜਿਹੀ ਹੁੰਦੀ ਹੈ। ਇਹ ਅਣਹੋਣੀਆਂ ਤਾਂ ਵਿਆਹ ਤੋਂ ਬਾਅਦ ਵੀ ਵਾਪਰ ਸਕਦੀਆਂ ਸੀ, ਪਰ ਅਮਨ ਨੇ ਕਿਸ ਤਰ੍ਹਾਂ ਗਗਨ ਨੂੰ ਸਮਝਿਆ ਇਹ ਤਾਂ ਆਪਾਂ ਜਾਣਦੇ ਹੀ ਹਾਂ। ਇਸ ਵੀਡੀਓ ਦੇ ਬਾਰੇ ਤੁਸੀਂ ਆਪਣੇ ਵਿਚਾਰ ਵੀ ਸਾਨੂੰ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰੋਗੇ। ਅਜਿਹੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤਦ ਤੱਕ ਲਈ ਧੰਨਵਾਦ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।